Harjit Kaur ਨੂੰ ਸਿਰਫ ਡਿਪੋਰਟ ਹੀ ਨਹੀਂ ਕੀਤਾ ਗਿਆ, ਇਸ ਬਹੱਤਰ ਸਾਲ ਦੀ ਬਜ਼ੁਰਗ ਬੀਬੀ ਨੂੰ ਸੱਠ ਤੋਂ ਸੱਤਰ ਘੰਟੇ ਕੈਦ ਕਰਕੇ ਇਹਨਾਂ ਨੂੰ ਟੌਰਚਰ ਕੀਤਾ ਗਿਆ। ਜਦੋਂ ਇਹਨਾਂ ਨੇ ਦਵਾਈ ਲੈਣ ਲਈ ਪਾਣੀ ਮੰਗਿਆ ਤਾਂ ਇਹਨਾਂ ਨੂੰ ਇੱਕ ਪਲੇਟ ਤੇ ਬਰਫ਼ ਰੱਖ ਕੇ ਦਿੱਤੀ ਗਈ। ਹੋਰ ਤਾਂ ਹੋਰ ਇਸ ਬੀਬੀ ਨੂੰ ਸੌਣ ਲਈ ਬੈੱਡ ਤੱਕ ਨਹੀਂ ਦਿੱਤਾ ਗਿਆ ਤੇ ਇਹਨਾਂ ਨੂੰ ਫਰਸ਼ ਤੇ ਸੌਣ ਦੇ ਆਰਡਰ ਦਿੱਤੇ ਗਏ। Harjit Kaur ਉੱਨੀ ਸੌ ਇਕਾਨਵੇਂ ਚ ਆਪਦੇ ਦੋ ਮੁੰਡਿਆਂ ਨੂੰ ਲੈ ਕੇ ਅਮਰੀਕਾ ਮੂਵ ਹੋਏ ਸੀ ਤੇ ਕਾਫੀ ਸਾਲਾਂ ਬਾਅਦ ਦੋ ਹਜ਼ਾਰ ਬਾਰਾਂ ਚ ਆ ਕੇ ਇਹਨਾਂ ਦਾ ਰੈਫਿਊਜੀ ਕੇਸ ਰਿਜੈਕਟ ਹੋ ਜਾਂਦਾ ਤੇ ਉਸ ਟਾਈਮ ਤੇ ਇਹਨਾਂ ਕੋਲੇ ਕੋਈ ਵੀ ਟਰੈਵਲ ਡਾਕੂਮੈਂਟ ਨਹੀਂ ਹੁੰਦਾ, ਕਿਉਂਕਿ ਆਪਾਂ ਨੂੰ ਪਤਾ ਆਪਣਾ ਪਾਸਪੋਰਟ ਦਸ ਸਾਲ ਬਾਅਦ ਐਕਸਪਾਇਰ ਹੋ ਜਾਂਦਾ। ਰੈਫਿਊਜੀ ਕੇਸ ਰਿਜੈਕਟ ਹੋਣ ਤੋਂ ਬਾਅਦ ਅਮਰੀਕਾ ਦੀ ਸਰਕਾਰ ਇਹਨਾਂ ਨੂੰ ਇੱਕ ਵਰਕ ਪਰਮਿਟ ਦੇ ਦਿੰਦੀ ਆ ਕਿ ਤੁਸੀਂ ਇੱਥੇ ਕੰਮ ਕਰ ਸਕਦੇ ਆ, ਪਰ ਤੁਹਾਨੂੰ ਹਰ ਛੇ ਮਹੀਨੇ ਬਾਅਦ ਸਾਡੇ ਕੋਲੇ ਆ ਕੇ ਇੱਕ ਚੈੱਕ ਇਨ ਕਰਨਾ ਪੈਣਾ। ਤੇ Harjit Kaur ਨੇ ਵੀ ਕਈ ਸਾਲਾਂ ਤੱਕ ਉਵੇਂ ਹੀ ਕੀਤਾ, ਸਰਕਾਰ ਦੇ ਸਾਰੇ ਰੂਲ ਫੋਲੋ ਕੀਤੇ ਤੇ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਸੀ। ਤੇ ਫਿਰ ਅੱਠ ਸਤੰਬਰ ਨੂੰ ਹਰ ਵਾਰ ਦੀ ਤਰ੍ਹਾਂ Harjit Kaur ਆਪਣਾ ਚੈੱਕ ਇਨ ਕਰਨ ਜਾਂਦੇ ਆ, ਪਰ ਇਸ ਵਾਰ ਉਹਨਾਂ ਨੂੰ ਆਈਸ ਵੱਲੋਂ ਡਿਟੇਨ ਕਰ ਲਿਆ ਜਾਂਦਾ। ਇਹਨਾਂ ਨੂੰ ਬੇਕਰਸਫੀਲਡ ਤੋਂ ਡਿਟੇਨ ਕਰਕੇ ਹੱਥਕੜੀਆਂ ਤੇ ਬੇੜੀਆਂ ਪਵਾ ਕੇ ਕਾਰ ਤੇ ਡਰਾਈਵ ਕਰਕੇ ਐਲਏ ਲੈ ਕੇ ਜਾਂਦੇ ਆ ਤੇ ਐਲਏ ਤੋਂ ਆਈਸ ਦਾ ਪ੍ਰਾਈਵੇਟ ਚਾਰਟਰਡ ਪਲੇਨ ਇਹਨਾਂ ਨੂੰ ਲੈ ਕੇ ਜਾਰਜੀਆ ਪਹੁੰਚਦਾ। ਜਾਰਜੀਆ ਤੋਂ ਉਹ ਪਲੇਨ ਅਰਮੀਨੀਆ ਜਾਂਦਾ, ਜਿੱਥੇ ਚੌਦਾਂ ਲੋਕਾਂ ਨੂੰ ਉਤਾਰਿਆ ਜਾਂਦਾ ਤੇ ਫਿਰ ਇਹੀ ਫਲਾਈਟ ਅਰਮੀਨੀਆ ਤੋਂ ਦਿੱਲੀ ਜਾਂਦੀ ਆ Harjit Kaur ਤੇ ਇੱਕ ਸੌ ਬੱਤੀ ਹੋਰ ਲੋਕਾਂ ਨੂੰ ਲੈ ਕੇ। ਇਸ ਫਲਾਈਟ ਵਿੱਚ ਵੀ Harjit Kaur ਦੇ ਹੱਥਕੜੀ ਤੇ ਬੇੜੀਆਂ ਪਾਉਣ ਲੱਗੇ ਸੀ ਉਹ, ਜਦੋਂ ਉੱਥੇ ਖੜੇ ਕਿਸੇ ਗਾਰਡ ਨੇ ਇਹਨਾਂ ਦੀ ਉਮਰ ਵੇਖ ਕੇ ਅਜਿਹਾ ਹੋਣ ਤੋਂ ਰੋਕਿਆ। ਇਹ ਸਾਰੀ ਕਹਾਣੀ Harjit Kaur ਨੇ ਆਪਣੇ ਵਕੀਲ ਦੀਪਕ ਆਹਲੂਵਾਲੀਆ ਨਾਲ ਸ਼ੇਅਰ ਕੀਤੀ ਤੇ ਉਹਨਾਂ ਨੂੰ ਦੱਸਿਆ ਕਿ ਇਹ ਸਭ ਹੋਣ ਨਾਲੋਂ ਚੰਗਾ ਸੀ ਕਿ ਉਹ ਮਾਰੇ ਜਾਂਦੇ। ਚੌਂਤੀ ਸਾਲ ਅਮਰੀਕਾ 'ਚ ਰਹਿਣ ਤੋਂ ਬਾਅਦ ਵੀ ਇਹਨਾਂ ਨੂੰ ਇੱਕ ਕ੍ਰਿਮੀਨਲ ਦੀ ਤਰ੍ਹਾਂ ਡਿਪੋਰਟ ਕੀਤਾ ਗਿਆ, ਸਪੈਸ਼ਲੀ ਉਦੋਂ ਜਦੋਂ ਉਹਨਾਂ ਨੇ ਸਾਰੇ ਰੂਲ ਫੋਲੋ ਕੀਤੇ ਸੀ। ਤੇ ਫਾਈਨਲੀ Harjit Kaur ਨੂੰ ਉਹਨਾਂ ਦੀ ਫੈਮਿਲੀ ਤੋਂ ਦੂਰ ਪੰਜਾਬ ਲੈਂਡ ਕਰਵਾ ਦਿੱਤਾ ਗਿਆ, ਪਰ ਇਹ ਉਹ ਸਾਰੀ ਫੈਮਿਲੀ ਲਈ ਬਹੁਤ ਵੱਡਾ ਟਰਾਮਾ ਬਣ ਕੇ ਰਹੂਗਾ। ਆਪਾਂ ਨੂੰ ਪਤਾ ਟਰੰਪ ਸਰਕਾਰ ਬਹੁਤ ਐਂਟੀ ਇਮੀਗ੍ਰੇਸ਼ਨ ਆ ਤੇ ਫਿਊਚਰ 'ਚ ਆਪਾਂ ਨੂੰ Harjit Kaur ਵਰਗੇ ਹੋਰ ਕਈ ਕੇਸਿਸ ਵੇਖਣ ਨੂੰ ਮਿਲਣਗੇ। ਤੁਹਾਨੂੰ ਕੀ ਲੱਗਦਾ, ਇਹ ਡੈਪੋਰਟੇਸ਼ਨ ਸਹੀ ਸੀ ਜਾਂ ਗਲਤ ਸੀ? ਕਮੈਂਟ ਕਰਕੇ ਜਰੂਰ ਦੱਸਿਓ।